ਅੱਜ ਨਗਰ ਕੌਂਸਲ ਧਰਮਕੋਟ ਵਿਖੇ ਇੰਡੀਅਨ ਰੇਲਵੇ ਫਾਈਨਾਂਸ ਕਾਰਪੋਰੇਸ਼ਨ ਦੇ CSR programme ਤਹਿਤ ਦਿਵਿਆਂਗਜਨਾਂ ਨੂੰ ਸਹਾਇਕ ਉਪਕਰਨ ਭੇਂਟ ਕੀਤੇ ਗਏ। ਇਸ ਦੇ ਮੁੱਖ ਮਹਿਮਾਨ ਦਵਿੰਦਰ ਜੀਤ ਸਿੰਘ ਲਾਡੀ ਢੋਸ, ਹਲਕਾ ਵਿਧਾਇਕ ਧਰਮਕੋਟ ਸਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਦਿਵਿਆਂਗਜਨ ਅਤੇ ਸ਼ਹਿਰ ਨਿਵਾਸੀ ਹਾਜ਼ਰ ਸਨ ਅਤੇ ਹਲਕਾ ਵਿਧਾਇਕ ਨੇ ਦੱਸਿਆ ਕਿ 28 ਲੱਖ ਤੋਂ ਵੱਧ ਦੇ ਸਹਾਇਕ ਉਪਕਰਨ ਭੇਂਟ ਕੀਤੇ ਗਏ ਹਨ। ਉਹਨਾਂ ਨੇ ਖੁਦ ਦਿਵਿਆਂਗਜਨਾਂ ਨੂੰ ਸਹਾਇਕ ਉਪਕਰਨ ਭੇਂਟ ਕੀਤੇ ਤੇ ਦੱਸਿਆ ਕਿ ਉਹ ਟਰਾਈਸਾਈਕਲ ਚਲਾਉਣ ਸਮੇਂ ਹਮੇਸ਼ਾ ਹੈਲਮਟ ਪਹਿਨ ਕੇ ਹੀ ਟਰਾਈਸਾਈਕਲ ਚਲਾਉਣ ਅਤੇ ਸੜਕ ਨਿਯਮਾਂ ਦੀ ਪਾਲਣਾ ਕਰਨ।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਕਿ ਇਸ ਸਰਕਾਰ ਦੇ ਵਿੱਚ ਵਿੱਚ ਦੂਸਰੀ ਵਾਰ ਧਰਮਕੋਟ ਦੇ ਵਿੱਚ ਜਿਹੜਾ ਇਹ ਕੈਂਪ ਲਾਇਆ, ਜਿਹੜਾ ਡਿਸੇਬਲ ਲੋਕ ਨੇ ਉਹਨਾਂ ਨੂੰ ਟਰਾਈਸਾਈਕਲ ਦੇਣੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਅੰਗ ਨੇ ਉਹ ਉਹਨਾਂ ਨੂੰ ਪ੍ਰਦਾਨ ਕਰਨੇ, ਉਹਨਾਂ ਨੂੰ ਕਿਸੇ ਨੂੰ ਐਨਕਾਂ ਦਿੱਤੀਆਂ ਨੇ, ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਨੂੰ ਕਿਸੇ ਨੂੰ ਕੰਨਾਂ ਦੀਆਂ ਮਸ਼ੀਨਾਂ ਦਿੱਤੀਆਂ ਨੇ। ਸੋ ਇਹ ਢਾਈਆਂ ਸਾਲਾਂ ਦੇ ਵਿੱਚ ਜਿਹੜਾ ਦੂਸਰਾ ਕੈਂਪ ਹੈ। ਪਹਿਲਾਂ ਪਿਛਲੀ ਵਾਰ ਜਿਹੜਾ ਕੈਂਪ ਲੱਗਾ ਸੀਗਾ, ਉਹਦੇ ਵਿੱਚ 768 ਜਿਹੜੇ ਬੈਨੀਫੀਸ਼ਰੀ ਆਏ ਸਨ ਤੇ ਹੁਣ ਤਕਰੀਬਨ ਸਾਡੇ ਕੋਲੇ 350 ਜਿਹੜਾ ਬੈਨੀਫੀਸ਼ਰੀ ਆ ਉਹ ਹਲਕਾ ਧਰਮਕੋਟ ਦਾ ਆਇਆ। ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਬਾਅਦ ਸ਼ਾਇਦ ਧਰਮਕੋਟ ਦੇ ਵਿੱਚ ਕੋਈ ਹੋਰ ਅੰਗਹੀਣ ਜਿਹੜਾ ਮੇਰਾ ਭਰਾ ਜਾਂ ਭੈਣ ਉਹ ਇਸ ਸਹੂਲਤ ਤੋਂ ਵਾਂਝਾ ਰਹਿ ਜੇ। ਪਰ ਜੇ ਕੋਈ ਰਹਿ ਵੀ ਗਿਆ ਤੇ ਅੱਜ ਮੈਂ ਇਹ ਵੀ ਕਿਹਾ ਵੀ ਦੁਬਾਰਾ ਫੇਰ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ ਜੇ ਕੋਈ ਰਹਿੰਦਾ। ਇਹ ਜਿਹੜੀ ਅਲਿਮਕੋ ਕੰਪਨੀ ਆ, ਇਹ ਜਿਹੜੀ ਪੰਜਾਬ ਸਰਕਾਰ ਤੇ ਇਹ ਭਾਰਤ ਗਵਰਨਮੈਂਟ ਵੱਲੋਂ ਮਾਨਤਾ ਪ੍ਰਾਪਤ ਹੈ। ਇਹਨਾਂ ਵੱਲੋਂ ਜਿਹੜੇ ਫ੍ਰੀ ਦੇ ਵਿੱਚ ਇਹ ਜਿਹੜੇ ਅੰਗ ਜਿਹੜੇ ਡੋਨੇਟ ਕੀਤੇ ਜਾ ਰਹੇ ਨੇ, ਜਿਹੜੀ ਟਰਾਈਸਾਈਕਲ ਡੋਨੇਟ ਕੀਤੇ ਜਾ ਰਹੇ ਨੇ, ਤਕਰੀਬਨ ਤਕਰੀਬਨ ਅੱਜ 28 ਲੱਖ ਤੋਂ ਜਿਹੜਾ ਜ਼ਿਆਦਾ ਦਾ ਸਮਾਨ ਹੈ ਉਹ ਅੱਜ ਡੋਨੇਟ ਕੀਤਾ ਜਾ ਰਿਹਾ। ਮੈਂ ਇਹਨਾਂ ਦਾ ਵੀ ਤੇ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।